ਜਿਹੜਾ Sikh Diaspora ਨਾ, ਇਹ ਅੱਜ ਇੰਨਾ ਤਾਕਤਵਰ ਹੋ ਚੁੱਕਾ ਹੈ। ਜੇ ਮੈਨੂੰ ਪੁੱਛੋ, ਮੈਂ ਇੰਡੀਆ 'ਚ ਰਹਿੰਦਾ, ਕਿ ਇੰਡੀਆ ਦਾ ਸਿੱਖ ਦਾ ਪੋਲਿਟਿਕਸ ਜਿਹੜਾ ਹੈ, ਉਹ ਡਾਇਸਪੋਰਾ ਡਿਸਾਈਡ ਕਰਦਾ ਹੈ।
ਬਿਲਕੁਲ ਠੀਕ, ਉਹਦਾ ਜਿਹੜਾ ਬਿਲਕੁਲ ਠੀਕ ਹੈ, ਮੈਂ ਸਹਿਮਤ ਹਾਂ।
ਆਪਾਂ ਉਸ ਸਟੇਜ ਤੇ ਆ ਗਏ। ਦੇਖੋ, ਤੁਸੀਂ ਇਸ ਲਾਈਨ ਦੇ ਅੱਗੇ ਹੋ ਮੇਰੇ ਤੋਂ, ਕਿਉਂਕਿ ਮੈਂ ਤੁਹਾਡੇ ਰੋਜ਼ ਸੁਣਦਾ, ਤੁਹਾਡਾ ਬਾਹਰ ਬੜਾ ਇਨ ਟੱਚ ਹੈ।
ਬਿਲਕੁਲ ਸਹਿਮਤ ਹਾਂ, ਕਿਉਂਕਿ ਆਪਾਂ ਇਨ ਟੱਚ ਰਹਿੰਦੇ ਹਾਂ।
ਲੇਕਿਨ ਮੈਂ ਇਹ ਮਹਿਸੂਸ ਹੋ ਰਿਹਾ ਕਿ Sikh Diaspora ਨੇ ਆਪਣੀ ਕਦਰ ਬਣਾ ਲਈ। ਦੇਖੋ, ਇਸ ਵੇਲੇ 33 34 ਲੱਖ 33 34 ਲੱਖ ਸਿੱਖ ਬਾਹਰ ਗਏ।
ਕਦਰ ਪੁੱਗਤ ਬਣਾ ਲਈ ਇੰਨੀ। ਬਾਹਰ।
ਉਹ ਇਸ ਵੇਲੇ ਬੜਾ ਵੈਲ ਆਫ ਹੈ, ਬੜੀ ਅੱਛੀਆਂ ਪੋਜੀਸ਼ਨ ਚ ਆ ਗਏ। ਤੁਸੀਂ ਹੈਰਾਨ ਹੋ ਗਏ ਬੱਲੀ ਜੀ, ਮੈਂ ਵੀ 3 ਦਿਨ ਹੋਏ ਖਬਰ ਪਾਈ, ਸਾਰੀ ਦੁਨੀਆ ਹੈਰਾਨ ਹੋ ਗਈ। ਇੱਕ ਸਰਦਾਰ ਆਇਆ ਅਮਰੀਕਾ ਤੋਂ, ਉਹ ਵਰਲਡ ਦੇ ਕਈ ਬੈਂਕਿੰਗ ਵਿੱਚ ਨੰਬਰ 1 2 ਰਿਹਾ। ਇਸ ਵੇਲੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਨਾ, ਉਹਦੀਆਂ ਵਰਲਡ ਵਿੱਚ ਤਿੰਨ ਯੂਨੀਵਰਸਿਟੀਆਂ ਬਣੀਆਂ ਵਰਲਡ ਵਿੱਚ, ਇੱਕ ਇੰਡੀਆ 'ਚ, ਦੋ ਬਾਹਰ। ਉਹ ਜਿਹੜੀ ਇੰਡੀਆ 'ਚ ਬਣੀ ਹੈ, ਬੰਬੇ ਹੈ। ਉਹਦਾ ਹੈੱਡ ਕੌਣ ਹੈ? ਸਰਦਾਰ ਆਨੰਦ ਪਗੜੀ ਵਾਲਾ। ਮੈਂ ਜਦੋਂ ਇਹ ਪਾਈ, ਦੁਨੀਆ ਹੈਰਾਨ ਹੋ ਗਈ ਹੈ ਵੀ ਕੀ ਇਸ ਵਰਲਡ ਜਿੱਥੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਛਾ ਗਈ ਹੈ, ਉਹਦੇ 'ਚ ਸਰਦਾਰ ਅੱਗੇ ਆ ਗਏ।
ਛਾ ਗਈ। ਯੋਗੀ ਆਰਟੀਫੀਸ਼ੀਅਲ AI ਦਾ।
ਉਹਦੇ 'ਚ ਸਿੱਖ ਆ ਗਿਆ।
ਸਿੱਖ। ਤੇ ਪਹਿਲਾਂ ਆਪਟਿਕ ਫਾਈਬਰ ਵੀ ਆਪਣੇ ਸਿੱਖ ਨੇ।
ਮੇਰਾ ਮਤਲਬ ਹੈ।
ਹੈਂ?